ਲਾਈਵ ਲੋ ਵੀ ਦੋਸਤੋ, ਹੁਣ ਦੇਖੋ ਤੁਸੀਂ, ਅੱਥਰੂ ਗੈਸ ਦਾ ਧੂਆਂ ਜਿਹੜਾ ਹੁਣ ਤੁਹਾਨੂੰ ਪਰੇਸ਼ਾਨ ਨਹੀਂ ਕਰੂਗਾ। ਤਾਂ ਦੇਖੋ ਤਸਵੀਰ, ਤਾਂ ਹੁਣ ਹੱਲ ਕੱਢ ਲਿਆ ਹੈ। ਜ਼ਹਿਰੀਲਾ ਧੂਆਂ ਹੈ ਜਿਹੜਾ ਟੀਅਰ ਗੈਸ, ਅੱਥਰੂ ਗੈਸ ਦਾ ਜ਼ਹਿਰੀਲਾ ਧੂਆਂ, ਉਹ ਹੁਣ ਕਿਸਾਨਾਂ ਨੂੰ ਪਰੇਸ਼ਾਨ ਨਹੀਂ ਕਰੂਗਾ। ਉਹਦਾ ਹੱਲ ਹੁਣ ਕੱਢ ਲਿਆ। ਕਿਸਾਨਾਂ ਦੇ ਕੋਲ ਹਰ ਹੱਲ ਹੈ। ਤਾਂ ਤੁਸੀਂ ਦੇਖ ਸਕਦੇ ਹੋ ਭਾਜੀ, ਹੁਣ ਹੱਲ ਕੱਢ ਲਿਆ ਧੂਏ ਦਾ।
ਹਾਂਜੀ ਹਾਂਜੀ ਕੱਢ ਲਿਆ ਦਿੱਤੇ ਹੈ। ਇਹ ਘਰਾਂ ਦੇ ਸਾਡੇ ਹਥਿਆਰ ਨੇ, ਕੋਈ ਅਸੀਂ ਸਪੈਸ਼ਲ ਨਹੀਂ ਬਣਵਾਏ। ਇਹ ਝੋਨਾ ਡਾਉਣ ਦੇ ਕੰਮ ਆਂਦਾ ਸਾਨੂੰ ਇਹ।
ਹਾਂ। ਹਾਂ।
ਅੱਜ ਇੱਥੇ ਹੁਣ ਅਸੀਂ ਜੰਗੇ ਮੈਦਾਨ ਇੱਥੇ ਆਪਣੇ ਹੱਕਾਂ ਲਈ ਉੱਥੇ ਵੀ ਇਸਤੇਮਾਲ ਕਰਾਂਗੇ ਇਹਨਾਂ ਦਾ।
ਕਿਵੇਂ ਵਰਤੋਂਗੇ ਇਹਨੂੰ?
ਇਹਨੂੰ ਵਰਤਾਂਗੇ ਹੀ ਉੱਥੇ ਜਿੱਥੇ ਟੋਚਰ ਪੈਂਦੇ ਆ, ਉੱਥੇ ਬੱਚਿਆਂ ਦੇ, ਆਪਣੇ ਨੌਜਵਾਨਾਂ ਦੇ ਮੂੰਹਾਂ ਤੇ ਜਦੋਂ ਬਰਸਟ ਮਾਰ ਰਹੇ ਆ, ਉਦੋਂ ਇਹਦੇ ਹਵਾ ਉਧਰ ਰੁਖ ਰਹੂਗੀ ਹੈ ਤੇ ਉਹਦੇ ਨਾਲ ਕੀ ਇਹ ਟੋਚਨ ਆਸਾਨੀ ਨਾਲ ਪੈਣਗੇ ਔਰ ਬਿਨਾਂ ਅੱਖਾਂ ਦੇ ਅੱਥਰੂ ਪਏ ਅਸੀਂ ਨੁਕਸਾਨ ਘੱਟ ਹੋਊਗਾ।
ਹਾਂ। ਹਾਂ।
ਜਿਹੜਾ ਕੱਲ ਸਾਡਾ ਨੁਕਸਾਨ ਹੋਇਆ, ਅੱਜ ਅਸੀਂ ਆਪਣੇ ਹਥਿਆਰ ਜਿਹੜੇ ਸਾਡੇ ਕੋਲ ਖਾਨਦਾਨੀ ਹਥਿਆਰ ਨੇ, ਇਹਦੇ ਆਪਣੇ ਕੰਮਾਂ 'ਚ ਆਉਂਦੇ ਨੇ ਸਾਡੇ।
ਠੀਕ ਹੈ। ਤਾਂ ਦੇਖੋ ਦੇਖੋ ਤੁਸੀਂ, ਵੱਡੇ ਵੱਡੇ ਟਰੈਕਟਰਾਂ ਦੇ ਨਾਲ ਹੁਣ ਇਹ ਜਿਹੜਾ ਨਵਾਂ ਤਰੀਕਾ ਨਿਜਾਤ ਕਰਿਆ। ਹੁਣ ਦੇਖੋ।